ਵਾਹਿਗੁਰੂ ਜੀ। ਚਾਬੀਆਂ ਦਾ ਮੋਰਚਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਕਮੇਟੀ ਵੱਲੋਂ ਸਰਕਾਰ ਤੋਂ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਤੋਸ਼ਖਾਨਾ ਆਦਿ ਦੀਆਂ ਜਿਹੜੀਆਂ ਚਾਬੀਆਂ ਸੀ, ਉਹ ਲੈਣ ਲਈ ਕੀਤੇ ਗਏ ਸੰਘਰਸ਼ ਨੂੰ ਸਿੱਖ ਇਤਿਹਾਸ ਦੇ ਵਿੱਚ ਚਾਬੀਆਂ ਦਾ ਮੋਰਚਾ ਕਿਹਾ ਜਾਂਦਾ। ਵਾਹਿਗੁਰੂ ਜੀ। ਇਹ ਮੋਰਚਾ ਉੱਨੀ ਅਕਤੂਬਰ ਉੱਨੀ ਸੌ ਇੱਕੀ ਤੋਂ ਲੈ ਕੇ ਦਸ ਜਨਵਰੀ ਉੱਨੀ ਸੌ ਬਾਈ ਤੱਕ ਚੱਲਿਆ ਸੀਗਾ। ਵਾਹਿਗੁਰੂ ਜੀ। ਭਾਵੇਂ ਵੀਹ ਅਪ੍ਰੈਲ ਉੱਨੀ ਸੌ ਇੱਕੀ ਨੂੰ ਸਰਕਾਰ ਨੇ ਦਰਬਾਰ ਸਾਹਿਬ ਦਾ ਜਿਹੜਾ ਪ੍ਰਬੰਧ ਸੀਗਾ, ਉਹ ਸਿੱਖਾਂ ਦੇ ਹਵਾਲੇ ਕਰ ਦਿੱਤਾ ਸੀਗਾ, ਪਰੰਤੂ ਜਿਹੜੀਆਂ ਸੰਬੰਧਿਤ ਚਾਬੀਆਂ ਸੀ, ਉਹ ਹਜੇ ਵੀ ਜਿਹੜੇ ਸਰਬਰਾਹ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਸੀਗੇ, ਉਹਨਾਂ ਦੇ ਪਾਸ ਸਨ। ਸਰਦਾਰ ਸੁੰਦਰ ਸਿੰਘ ਮਜੀਠਾ ਦੇ ਅਸਤੀਫਾ ਦੇਣ ਤੋਂ ਬਾਅਦ ਜਦੋਂ ਬਾਬਾ ਖੜਕ ਸਿੰਘ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ, ਤਾਂ ਕਮੇਟੀ ਨੇ ਉੱਨੀ ਅਕਤੂਬਰ ਉੱਨੀ ਸੌ ਇੱਕੀ ਨੂੰ ਇੱਕ ਇਕੱਤਰਤਾ ਕਰਕੇ ਸਰਕਾਰ ਤੋਂ ਜਿਹੜਾ ਚਾਬੀਆਂ ਦੀ ਸੀਗੀ ਉਹ ਮੰਗ ਕੀਤੀ। ਪਰ ਇਸ ਇਕੱਤਰਤਾ ਦੇ ਵਿੱਚ ਨਾਲ ਹੀ ਸੁੰਦਰ ਸਿੰਘ ਰਾਮਗੜ੍ਹੀਆ ਜੀ ਵੀ ਸ਼ਾਮਲ ਸੀ, ਪਰ ਸਰਕਾਰ ਨੇ ਨਵੰਬਰ ਉੱਨੀ ਸੌ ਇੱਕੀ ਨੂੰ ਸੁੰਦਰ ਸਿੰਘ ਰਾਮਗੜ੍ਹੀਆ ਦੇ ਪਾਸੋਂ ਸ਼੍ਰੀ ਦਰਬਾਰ ਸਾਹਿਬ ਦੀਆਂ ਜਿਹੜੀਆਂ ਚਾਬੀਆਂ ਸੀ, ਉਹ ਆਪਦੇ ਕਬਜ਼ੇ ਵਿੱਚ ਕਰ ਲਈਆਂ ਤੇ ਸ਼੍ਰੋਮਣੀ ਕਮੇਟੀ ਨੂੰ ਸਿੱਖਾਂ ਦੀ ਪ੍ਰਤੀਨਿਧ ਨਾ ਮੰਨਦੇ ਹੋਏ ਚਾਬੀਆਂ ਦੇਣ ਤੋਂ ਜਿਹੜਾ ਇਨਕਾਰ ਹੈ ਉਹ ਕਰ ਦਿੱਤਾ ਸੀ। ਵਾਹਿਗੁਰੂ ਜੀ। ਗਿਆਰਾਂ ਨਵੰਬਰ ਨੂੰ ਸ਼੍ਰੋਮਣੀ ਕਮੇਟੀ ਨੇ ਸਰਕਾਰ ਦੇ ਨਾਲ ਨਾ ਮਿਲਵਰਤਨ ਦਾ ਮਤਾ ਪਾਸ ਕੀਤਾ ਤੇ ਫੈਸਲਾ ਕੀਤਾ ਸੀ ਕਿ ਅੰਮ੍ਰਿਤਸਰ ਆਉਣ ਤੋਂ ਪ੍ਰਿੰਸ ਆਫ ਵੇਲਜ਼ the boycott ਕੀਤਾ ਜਾਵੇ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੜਤਾਲ ਕੀਤੀ ਜਾਵੇ ਤੇ ਕਿਸੇ ਵੀ ਗੁਰਦੁਆਰੇ ਵਿੱਚ ਉਸਦਾ ਪ੍ਰਸ਼ਾਦ ਹੈ ਜਿਹੜਾ ਉਹ ਪ੍ਰਵਾਨ ਨਾ ਕੀਤਾ ਜਾਵੇ। ਸਰਕਾਰ ਨੇ ਕੈਪਟਨ ਬਹਾਦਰ ਸਿੰਘ ਨੂੰ ਨਵਾਂ ਸਰਬਰਾਹ ਬਣਾ ਦਿੱਤਾ। ਬਾਰਾਂ ਨਵੰਬਰ ਉੱਨੀ ਸੌ ਇੱਕੀ ਨੂੰ ਸ਼੍ਰੋਮਣੀ ਕਮੇਟੀ ਨੇ ਫੈਸਲਾ ਕੀਤਾ ਕਿ ਨਵੇਂ ਜਿਹੜੇ ਸਰਬਰਾਹ ਨੇ, ਉਹਨਾਂ ਨੂੰ ਗੁਰਦੁਆਰਾ ਪ੍ਰਬੰਧ ਵਿੱਚ ਦਾਖਲ ਨਾ ਦੇਣ ਦਿੱਤਾ ਜਾਵੇ। ਪੰਦਰਾਂ ਨਵੰਬਰ ਨੂੰ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਗੁਰਪੁਰਬ ਤੋਂ ਸਰ ਜਿਹੜਾ ਸਰਬਰਾਹ ਸੀਗਾ ਉਹ ਆਇਆ ਸੀਗਾ ਗੁਰਪੁਰਬ 'ਤੇ, ਪਰ ਉਹਨੂੰ ਕਿਸੇ ਨੇ ਵੀ ਨੇੜੇ ਨਾ ਢੁਕਣ ਦਿੱਤਾ। ਛੱਬੀ ਨਵੰਬਰ ਉੱਨੀ ਸੌ ਇੱਕੀ ਨੂੰ ਸਰਕਾਰ ਤੇ ਅਕਾਲੀਆਂ ਵੱਲੋਂ ਆਪਣਾ ਆਪਣਾ ਜਿਹੜਾ ਪੱਖ ਸੀ ਉਹ ਪੇਸ਼ ਕਰਨ ਦੇ ਲਈ ਅਜਨਾਲੇ ਜਲਸਾ ਰੱਖ ਦਿੱਤਾ। ਛੱਬੀ ਨਵੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਅਜਨਾਲੇ ਕਾਨਫਰੰਸ ਕਰਨ ਦਾ ਫੈਸਲਾ ਕੀਤਾ ਗਿਆ। ਚੌਵੀ ਨਵੰਬਰ ਨੂੰ ਸਰਕਾਰ ਨੇ ਜਲਸਿਆਂ ਉੱਤੇ ਪਾਬੰਦੀ ਲਾ ਦਿੱਤੀ। ਜਿਹੜੀ ਛੱਬੀ ਨਵੰਬਰ ਨੂੰ ਸਰਕਾਰ ਨੇ ਅਜਨਾਲੇ ਵਿੱਚ ਜਲਸਾ ਕੀਤਾ, ਪਰ ਅਕਾਲੀਆਂ ਵੱਲੋਂ ਦੀਵਾਨ ਲਾਇਆ ਜਾਣ ਤੋਂ ਦਾਨ ਸਿੰਘ, ਜਸਵੰਤ ਸਿੰਘ ਬਵਾਲ, ਤੇਜਾ ਸਿੰਘ ਸਮੁੰਦਰੀ, ਬਾਬਾ ਖੜਕ ਸਿੰਘ, ਸਰਦਾਰ ਮਹਿਤਾਬ ਸਿੰਘ ਆਦਿ ਜਿਹੜੇ ਦਸ ਮੁਖੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਗ੍ਰਿਫਤਾਰੀਆਂ ਹੋਣ ਦੇ ਨਾਲ ਇਹ ਜਿਹੜੀ ਲਹਿਰ ਸੀਗੀ ਹੋਰ ਵੀ ਜ਼ਿਆਦਾ ਤੇਜ਼ ਹੋ ਗਈ। ਗੁਰੂ ਕੇ ਬਾਗ ਤੇ ਅਕਾਲ ਤਖਤ ਦੇ ਵਿੱਚ ਰੋਜ਼ ਦੀਵਾਨ ਲੱਗਣ ਲੱਗੇ, ਗ੍ਰਿਫਤਾਰੀਆਂ ਹੋਣ ਲੱਗੀਆਂ। ਅਜਨਾਲੇ ਵਿੱਚ ਕੈਦ ਕੀਤੇ ਗਏ ਜਿਹੜੇ ਸਿੱਖ ਸੀ, ਉਹਨਾਂ 'ਤੇ ਮੁਕੱਦਮਾ ਚਲਾਇਆ ਗਿਆ। ਛੇ ਛੇ ਮਹੀਨਿਆਂ ਦੀ ਉਹਨਾਂ ਨੂੰ ਕੈਦ ਤੇ ਜੁਰਮਾਨਾ ਵੀ ਉਹਨਾਂ ਨੂੰ ਕੀਤਾ ਗਿਆ। ਇਸ ਮੌਕੇ 'ਤੇ ਕਾਂਗਰਸ ਤੇ ਖਿਲਾਫਤ ਕਮੇਟੀ ਨੇ ਸਿੱਖਾਂ ਦੀ ਚੰਗੀ ਮਦਦ ਕੀਤੀ। ਕਈ ਦੇਸ਼ ਭਗਤਾਂ ਨੇ ਅਕਾਲ ਤਖਤ 'ਤੇ ਪੇਸ਼ ਹੋ ਕੇ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ।
ਤੇ ਇੱਕ ਜਨਵਰੀ ਨੂੰ ਉੱਨੀ ਸੌ ਬਾਈ ਨੂੰ ਸੋਢੀਆਂ, ਬੇਦੀਆਂ ਤੇ ਭੱਲਿਆਂ ਦੀ ਕਾਨਫਰੰਸ ਨੇ ਵੀ ਸਰਕਾਰ ਦੇ ਵਿਰੁੱਧ ਮਤਾ ਪਾਸ ਕਰ ਦਿੱਤਾ। ਛੇ ਦਸੰਬਰ ਉੱਨੀ ਸੌ ਇੱਕੀ ਨੂੰ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰੋਫੈਸਰਾਂ ਨੇ ਵੀ ਦੋ ਮਤੇ ਪਾਸ ਕੀਤੇ। ਪਹਿਲਾ ਇੱਕ, ਸ਼੍ਰੋਮਣੀ ਕਮੇਟੀ ਸਿੱਖ ਜਥੇਬੰਦੀ ਹੈ, ਸੋ ਚਾਬੀਆਂ ਉਸ ਨੂੰ ਦੇਵੋ। ਦੂਜਾ ਇਹ ਕਿ ਚਾਬੀਆਂ ਦੇ ਸੰਬੰਧੀ ਜਿਹੜੇ ਦੀਵਾਨ ਧਾਰਮਿਕ ਦੀਵਾਨ ਨੇ। ਇਸ ਦੇ ਨਾਲ ਸਰਕਾਰ ਨੂੰ ਬਹੁਤ ਹੀ ਘਾਟਾ ਪਿਆ, ਕਿਉਂਕਿ ਇਹ ਬਿਆਨ ਅਖਬਾਰਾਂ ਵਿੱਚ ਵੀ ਛਪ ਗਿਆ ਸੀ। ਪੰਜ ਜਨਵਰੀ ਉੱਨੀ ਸੌ ਬਾਈ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਗੁਰਪੁਰਬ 'ਤੇ ਸਰਕਾਰ ਨੇ ਜਿਹੜੀਆਂ ਚਾਬੀਆਂ ਸੀ ਉਹ ਦੇਣੀਆਂ ਚਾਹੀਆਂ ਸੀ, ਪਰ ਅਕਾਲੀਆਂ ਨੇ ਚਾਬੀਆਂ ਲੈਣ ਤੋਂ ਇਨਕਾਰ ਕੀਤਾ ਅਤੇ ਪਹਿਲੇ ਕੈਦੀ ਰਿਹਾ ਕਰਨ ਦੀ ਸ਼ਰਤ ਰੱਖੀ। ਅਤੇ ਉਸ ਤੋਂ ਬਾਅਦ ਗਿਆਰਾਂ ਜਨਵਰੀ ਉੱਨੀ ਸੌ ਬਾਈ ਨੂੰ ਸਰਕਾਰ ਨੇ ਸਰ ਜੌਨ ਐਨਾਰਡ ਰਾਹੀਂ ਪੰਜਾਬ ਕੌਂਸਲ ਦੇ ਵਿੱਚ ਗ੍ਰਿਫਤਾਰ ਕੀਤੇ ਸਾਰੇ ਸਿੱਖਾਂ ਨੂੰ ਰਿਹਾ ਕਰਨ ਦਾ ਐਲਾਨ ਕੀਤਾ ਗਿਆ। ਸਤਾਰਾਂ ਜਨਵਰੀ ਉੱਨੀ ਸੌ ਬਾਈ ਨੂੰ ਇੱਕ ਸੌ ਤਰਾਨਵੇਂ ਵਿੱਚੋਂ ਇੱਕ ਸੌ ਪੰਜਾਹ ਨੇਤਾ ਸੀ ਜਿਹੜੇ ਉਹ ਰਿਹਾ ਕਰ ਦਿੱਤੇ। ਨੌ ਜਨਵਰੀ ਨੂੰ ਇਹ ਨੇਤਾ ਸ਼੍ਰੀ ਅੰਮ੍ਰਿਤਸਰ ਪਹੁੰਚੇ। ਸਰੀਵਾਰ ਜਿਹੜੇ ਸਰਕਾਰ ਸੀਗੀ, ਉਹਨੇ ਆਪਣੇ ਪ੍ਰਤੀਨਿਧ ਭੇਜ ਕੇ ਜਿਹੜੀਆਂ ਚਾਬੀਆਂ ਸੀਗੀਆਂ ਉਹ ਬਾਬਾ ਖੜਕ ਸਿੰਘ ਜੀ ਨੂੰ ਸੌਂਪ ਦਿੱਤੀਆਂ ਸੀ ਵਾਹਿਗੁਰੂ ਜੀ। ਅਤੇ ਜਿਹੜਾ ਇਹ ਮੋਰਚਾ ਸੀ, ਚਾਬੀਆਂ ਦਾ ਮੋਰਚਾ, ਇਹਨੂੰ ਮਹਾਤਮਾ ਗਾਂਧੀ ਨੇ ਵੀ ਆਜ਼ਾਦੀ ਦੀ ਪਹਿਲੀ ਲੜਾਈ ਕਿਹਾ ਹੈ ਅਤੇ ਜਿੱਤ ਦੇ ਲਈ ਵਧਾਈ ਵੀ ਦਿੱਤੀ ਸੀ ਵਾਹਿਗੁਰੂ ਜੀ ਉਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।